ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਅੱਜ ਵੀਰ ਆਏ ਨੇ ਪਿੰਡ ਕੰਦੋਵਾਲ ਤੋਂ ਤਰਪਾਲਾਂ ਦੀ ਸੇਵਾ ਲੈ ਕੇ, ਕਿਉਂਕਿ ਆ ਹੜ੍ਹ ਪੀੜਤਾ ਵੇਖੋ, ਪਾਣੀ ਵਿਖਾਓ ਵੀਰ ਜੀ, ਆ ਦਿਖਾਇਓ ਮਾੜਾ ਜਿਹਾ। ਆ ਹੜ੍ਹ ਦੇ ਨਾਲ ਜਿਹੜੇ ਪਿੰਡ ਘਿਰੇ ਹੋਏ ਨੇ, ਇਹਨਾਂ ਪਿੰਡਾਂ ਦੇ ਵਿੱਚ ਰਾਤ ਨੂੰ ਬਾਰਿਸ਼ ਆਉਣ ਦੀ ਸੰਭਾਵਨਾ ਜਦੋਂ ਬਣਦੀ ਆ ਤੇ ਸੰਗਤ ਨੂੰ ਛੱਤ ਦੀ ਜ਼ਰੂਰਤ ਹੁੰਦੀ ਆ। ਸੋ ਤਰਪਾਲਾਂ ਦੀ ਬਹੁਤ ਜ਼ਰੂਰਤ ਸੀ, ਵੀਰਾਂ ਨੇ ਤਰਪਾਲਾਂ ਦੀ ਸੇਵਾ ਕੀਤੀ ਆ। ਸਰਪੰਚ ਹਰਪ੍ਰੀਤ ਸਿੰਘ ਦੇ ਸਹਿਯੋਗ ਦੇ ਨਾਲ, ਤਾਜਵੀਰ ਇੰਗਲੈਂਡ ਵਾਲੇ ਉਹਨਾਂ ਦੇ ਸਹਿਯੋਗ ਦੇ ਨਾਲ, ਸਾਰੇ NRI ਵੀਰਾਂ ਦੇ ਸਹਿਯੋਗ ਦੇ ਨਾਲ ਵੀਰ ਅਮਰਜੀਤ ਤੇ ਵੀਰ ਗੋਪੀ ਸਾਡੇ ਕੋਲ ਕੰਦੋਵਾਲ ਤੋਂ ਪਹੁੰਚੇ ਨੇ ਤਰਪਾਲਾਂ ਦੀ ਸੇਵਾ ਲੈ ਕੇ। ਸੋ ਅਸੀਂ ਹੁਣ ਪਿੰਡ ਦੇ ਵਿੱਚ ਜਾ ਰਹੇ ਹਾਂ, ਤਾਂ ਅਸੀਂ ਦੇਖ ਦੇਖ ਕੇ, ਦਿਖਾਇਓ ਵੀਰ ਜੀ ਮਾੜਾ ਜਿਹਾ ਇੱਧਰ। ਆਪਾਂ ਮਲਕਪੁਰ ਪਿੰਡ ਦੇ ਵਿੱਚ ਪਹੁੰਚੇ ਆ। ਇੱਥੇ ਆਪਾਂ ਹੁਣ ਵੇਖ ਵੇਖ ਕੇ ਨਾ ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਨੂੰ ਆਪਾਂ ਤਰਪਾਲਾਂ ਦੀ ਸੇਵਾ ਮੁਹੱਈਆ ਕਰਵਾਉਣ ਜਾ ਰਹੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਆਪਾਂ ਸੇਵਾ ਨਿਭਾ ਰਹੇ ਹਾਂ ਕੈਂਪ ਦੀ। ਸੋ ਸਾਰੇ ਵੀਰ ਸਾਡੇ ਕੈਂਪ ਦੇ ਵਿੱਚ ਸੇਵਾ ਕਰਨੇ ਦੇ ਚਾਹਵਾਨ ਹੋਣ ਤੋਂ ਸਾਡੇ ਨੰਬਰ ਤੇ ਕੰਟੈਕਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।